ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ Yirmiya ਦਾ 20ਵਾਂ ਅਧਿਆਇ, Yirmiya ਕਾਠ ਵਿੱਚ ਅਤੇ ਉਹਦੀ ਦੁਹਾਈ। ਪਹਿਲੀ ਆਇਤ। ਇਮੇਰ ਜਾਜਕ ਦੇ ਪੁੱਤਰ ਪਸ਼ਹੂਰ ਨੇ, ਜਿਹੜਾ ਯਹੋਵਾ ਦੇ ਭਵਨ ਦਾ ਵੱਡਾ ਪ੍ਰਧਾਨ ਸੀ, Yirmiya ਨੂੰ ਅਗੰਮਵਾਕ ਦੀਆਂ ਇਹ ਗੱਲਾਂ ਕਰਦੇ ਸੁਣਿਆ। ਦੂਸਰੀ ਆਇਤ। ਤਦ ਪਸ਼ਹੂਰ ਨੇ Yirmiya ਨਬੀ ਨੂੰ ਮਾਰਿਆ ਅਤੇ ਉਸ ਨੂੰ ਕਾਠ ਵਿੱਚ ਪਾਇਆ, ਜਿਹੜਾ ਬਿਨਯਾਮੀਨ ਦੇ ਉਤਲੇ ਫਾਟਕ ਵਿੱਚ ਯਹੋਵਾ ਦੇ ਭਵਨ ਕੋਲ ਸੀ। ਤੀਸਰੀ ਆਇਤ। ਤਾਂ ਇਉਂ ਹੋਇਆ ਕਿ ਜਾਂ ਦੂਜੇ ਦਿਨ ਪਸ਼ਹੂਰ ਨੇ Yirmiya ਨੂੰ ਕਾਠ ਤੋਂ ਬਾਹਰ ਕੱਢਿਆ ਤਾਂ Yirmiya ਨੇ ਉਹਨੂੰ ਆਖਿਆ, ਯਹੋਵਾ ਨੇ ਤੇਰਾ ਨਿਆਂ ਪਸ਼ਹੂਰ ਨਹੀਂ ਸਗੋਂ ਚੌਹੀਂ ਪਾਸੀਂ ਭੈ ਰੱਖਿਆ ਹੈ। ਚੌਥੀ ਆਇਤ। ਯਹੋਵਾ ਤਾਂ ਇਉਂ ਫ਼ਰਮਾਉਂਦਾ ਹੈ, ਵੇਖ, ਮੈਂ ਤੈਨੂੰ ਤੇਰੇ ਲਈ ਅਤੇ ਤੇਰੇ ਸਾਰੇ ਪ੍ਰੇਮੀਆਂ ਲਈ ਭੈ ਦਾ ਕਾਰਨ ਬਣਾਵਾਂਗਾ। ਉਹ ਆਪਣੇ ਵੈਰੀਆਂ ਦੀ ਤਲਵਾਰ ਨਾਲ ਡਿੱਗਣਗੇ ਅਤੇ ਇਹ ਤੇਰੀਆਂ ਅੱਖਾਂ ਵੇਖਣਗੀਆਂ। ਮੈਂ ਸਾਰੇ ਯਹੂਦਾ ਨੂੰ ਬਾਬਲ ਦੇ ਪਾਤਸ਼ਾਹ ਦੇ ਹੱਥ ਵਿੱਚ ਦੇ ਦਿਆਂਗਾ। ਉਹ ਉਹਨਾਂ ਨੂੰ ਅਸੀਰ ਕਰਕੇ ਲੈ ਜਾਵੇਗਾ ਅਤੇ ਉਹਨਾਂ ਨੂੰ ਤਲਵਾਰ ਨਾਲ ਮਾਰੇਗਾ। ਪੰਜਵੀਂ ਆਇਤ। ਨਾਲੇ ਮੈਂ ਇਸ ਸ਼ਹਿਰ ਦਾ ਸਾਰਾ ਧਨ, ਉਹਦੀ ਸਾਰੀ ਖੱਟੀ ਅਤੇ ਉਹਦੀਆਂ ਸਾਰੀਆਂ ਬਹੁਮੁੱਲੀਆਂ ਚੀਜ਼ਾਂ, ਹਾਂ, ਯਹੂਦਾ ਦੇ ਪਾਤਸ਼ਾਹ ਦੇ ਸਾਰੇ ਖ਼ਜ਼ਾਨੇ ਉਹਨਾਂ ਦੇ ਵੈਰੀਆਂ ਦੇ ਹੱਥ ਵਿੱਚ ਦਿਆਂਗਾ। ਉਹ ਉਹਨਾਂ ਨੂੰ ਲੁੱਟ ਲੈਣਗੇ ਅਤੇ ਉਹਨਾਂ ਨੂੰ ਫੜ ਕੇ ਬਾਬਲ ਨੂੰ ਲੈ ਜਾਣਗੇ। ਛੇਵੀਂ ਆਇਤ। ਹੇ ਪਸ਼ਹੂਰ, ਤੂੰ ਅਤੇ ਉਹਦੇ ਸਾਰੇ ਜਿਹੜੇ ਤੇਰੇ ਘਰ ਵਿੱਚ ਰਹਿੰਦੇ ਹਨ, ਅਸੀਰ ਹੋ ਕੇ ਬਾਬਲ ਨੂੰ ਜਾਓਗੇ। ਤੂੰ ਉੱਥੇ ਜਾਏਂਗਾ ਤੇ ਉੱਥੇ ਮਰੇਂਗਾ ਅਤੇ ਤੂੰ ਦਫ਼ਨਾਇਆ ਜਾਵੇਂਗਾ, ਤੂੰ ਅਤੇ ਤੇਰੇ ਸਾਰੇ ਪ੍ਰੇਮੀ ਜਿਨ੍ਹਾਂ ਨਾਲ ਤੈਂ ਝੂਠੇ ਅਗੰਮਵਾਕ ਕੀਤੇ। ਸੱਤਵੀਂ ਆਇਤ। ਹੇ ਯਹੋਵਾ, ਤੈਂ ਮੈਨੂੰ ਭਰਮਾਇਆ ਤਾਂ ਮੈਂ ਭਰਮਾਇਆ ਗਿਆ ਹਾਂ। ਤੂੰ ਮੇਰੇ ਨਾਲੋਂ ਤਕੜਾ ਹੈਂ, ਤੂੰ ਮੇਰੇ ਉੱਤੇ ਪਰਬਲ ਪੈ ਗਿਆ। ਮੈਂ ਸਾਰਾ ਦਿਨ ਹਾਸਾ ਬਣ ਗਿਆ ਹਾਂ, ਸਾਰੇ ਹੀ ਮੇਰੇ ਠੱਠਾ ਉਡਾਉਂਦੇ ਹਨ। ਅੱਠਵੀਂ ਆਇਤ। ਜਦ ਕਦੀ ਮੈਂ ਗੱਲ ਕਰਦਾ ਹਾਂ, ਮੈਂ ਚਿੱਲਾਉਂਦਾ ਹਾਂ, ਜ਼ੁਲਮ ਅਤੇ ਬਰਬਾਦੀ ਪੁਕਾਰਦਾ ਹਾਂ। ਯਹੋਵਾ ਦਾ ਵਚਨ ਤਾਂ ਮੇਰੇ ਲਈ ਸਾਰੇ ਦਿਨ ਦਾ ਮਿਹਣਾ ਅਤੇ ਠੱਠਾ ਬਣ ਗਿਆ ਹੈ। ਨੌਵੀਂ ਆਇਤ। ਜੇ ਮੈਂ ਆਖਾਂ, ਮੈਂ ਉਹਦਾ ਜ਼ਿਕਰ ਨਾ ਕਰਾਂਗਾ, ਨਾ ਉਹਦਾ ਨਾਮ ਲੈ ਕੇ ਅੱਗੇ ਨੂੰ ਗੱਲ ਕਰਾਂਗਾ, ਤਾਂ ਉਹ ਮੇਰੇ ਦਿਲ ਵਿੱਚ ਬਲਦੀ ਅੱਗ ਵਾਂਗ ਹੁੰਦਾ ਹੈ, ਜਿਹੜਾ ਮੇਰੇ ਹੱਡੀਆਂ ਵਿੱਚ ਲੁਕੀ ਹੋਈ ਹੈ। ਮੈਂ ਇਹਨੂੰ ਰੱਖਦਾ ਰੱਖਦਾ ਥੱਕ ਗਿਆ, ਮੈਂ ਸਹਿ ਨਹੀਂ ਸਕਦਾ। ਦਸਵੀਂ ਆਇਤ। ਮੈਂ ਤਾਂ ਬਹੁਤਿਆਂ ਦੀ ਬੁਰੀ ਖ਼ਬਰ ਸੁਣੀ ਹੈ, ਚੌਹੀਂ ਪਾਸੀਂ ਭੈ ਹੈ। ਉਸ ਉੱਤੇ ਦੋਸ਼ ਲਾਓ, ਆਓ ਅਸੀਂ ਉਸ ਉੱਤੇ ਦੋਸ਼ ਲਾਈਏ। ਸਾਰੇ ਮੇਰੇ ਮਿੱਤਰ ਮੇਰੇ ਡਿੱਗਣ ਦੀ ਤਾੜ ਵਿੱਚ ਸਨ, ਖ਼ਬਰੇ ਉਹ ਭਰਮਾਇਆ ਜਾਵੇ, ਭਈ ਅਸੀਂ ਉਹਦੇ ਉੱਤੇ ਪਰਬਲ ਪੈ ਜਾਵਾਂਗੇ ਅਤੇ ਉਹਦੇ ਕੋਲੋਂ ਆਪਣਾ ਬਦਲਾ ਲੈ ਲਵਾਂਗੇ। 11ਵੀਂ ਆਇਤ। ਪਰ ਯਹੋਵਾ ਇੱਕ ਡਰਾਉਣੇ ਯੋਧੇ ਵਾਂਗ ਮੇਰੇ ਸੰਗ ਹੈ। ਇਸ ਲਈ ਮੇਰੇ ਸਤਾਉਣ ਵਾਲੇ ਠੋਕਰ ਖਾਣਗੇ, ਉਹ ਪਰਬਲ ਨਾ ਪੈ ਸਕਣਗੇ। ਉਹ ਬਹੁਤ ਲੱਜਵਾਨ ਹੋਣਗੇ, ਉਹ ਸਫਲ ਨਾ ਹੋਣਗੇ। ਉਹਦੀ ਸ਼ਰਮਿੰਦਗੀ ਸਦਾ ਦੀ ਹੋਵੇਗੀ, ਜੋ ਕਦੀ ਨਹੀਂ ਭੁੱਲੇਗੀ।
12ਵੀਂ ਆਇਤ। ਪਰ ਹੇ ਸੈਨਾ ਦੇ ਯਹੋਵਾ, ਜਿਹੜਾ ਧਰਮੀਆਂ ਨੂੰ ਪਰਖਦਾ ਹੈ, ਜਿਹੜਾ ਦਿਲ ਅਤੇ ਗੁਰਦਿਆਂ ਨੂੰ ਵੇਖਦਾ ਹੈ, ਜਿਹੜਾ ਬਦਲਾ ਨੂੰ ਉਨ੍ਹਾਂ ਦੇ ਕੋਲੋਂ ਲਵੇਗਾ, ਉਹ ਮੈਨੂੰ ਵਿਖਾ। ਕਿਉਂ ਜੋ ਮੈਂ ਆਪਣਾ ਦਾਅਵਾ ਤੇਰੇ ਅੱਗੇ ਖੋਲ੍ਹ ਦਿੱਤਾ ਹੈ। 13ਵੀਂ ਆਇਤ। ਯਹੋਵਾ ਲਈ ਗਾਓ, ਤੁਸੀਂ ਯਹੋਵਾ ਨੂੰ ਵਡਿਆਓ, ਕਿਉਂ ਜੋ ਉਸ ਨੇ ਕੰਗਾਲ ਦੀ ਜਾਨ ਨੂੰ ਕੁਕਰਮੀਆਂ ਦੇ ਹੱਥੋਂ ਛੁਡਾਇਆ ਹੈ। 14ਵੀਂ ਆਇਤ। ਉਸ ਦਿਨ ਉੱਤੇ ਫਿਟਕਾਰ ਜਿਹਦੇ ਵਿੱਚ ਮੈਂ ਜੰਮਿਆ, ਉਹ ਦਿਨ ਜਿਹਦੇ ਵਿੱਚ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ, ਮੁਬਾਰਕ ਨਾ ਹੋਵੇ। 15ਵੀਂ ਆਇਤ। ਫਿਟਕਾਰ ਉਸ ਮਨੁੱਖ ਉੱਤੇ ਜਿਹਨੇ ਮੇਰੇ ਪਿਓ ਨੂੰ ਖ਼ਬਰ ਦਿੱਤੀ ਕਿ ਤੇਰੇ ਲਈ ਇੱਕ ਪੁੱਤਰ ਜੰਮਿਆ, ਅਤੇ ਉਹਨੂੰ ਬਹੁਤ ਖੁਸ਼ ਕੀਤਾ। 16ਵੀਂ ਆਇਤ। ਉਹ ਮਨੁੱਖ ਉਹਨਾਂ ਸ਼ਹਿਰਾਂ ਵਾਂਝ ਹੋ ਜਾਵੇ ਜਿਨ੍ਹਾਂ ਨੂੰ ਯਹੋਵਾ ਨੇ ਬਿਨਾਂ ਅਫ਼ਸੋਸ ਦੇ ਉਲਟਾ ਦਿੱਤਾ। ਉਹ ਸਵੇਰ ਨੂੰ ਚਿੱਲਾਉਣਾ ਸੁਣੇ ਅਤੇ ਦੁਪਹਿਰ ਨੂੰ ਹਾਲ ਪੁਕਾਰ। 17ਵੀਂ ਆਇਤ। ਕਿਉਂ ਜੋ ਉਸ ਨੇ ਮੈਨੂੰ ਕੁੱਖ ਵਿੱਚ ਹੀ ਨਾ ਮਾਰਿਆ ਅਤੇ ਮੇਰੀ ਮਾਤਾ ਮੇਰੀ ਕਬਰ ਹੁੰਦੀ ਅਤੇ ਉਹਦੀ ਕੁੱਖ ਸਦਾ ਭਰੀ ਰਹਿੰਦੀ। 18ਵੀਂ ਆਇਤ। ਮੈਂ ਕਿਉਂ ਕੁੱਖੋਂ ਬਾਹਰ ਆਇਆ ਕਸ਼ਟ ਅਤੇ ਗ਼ਮ ਵੇਖਣ ਲਈ, ਭਈ ਮੈਂ ਆਪਣੇ ਦਿਨ ਨਿਮੋਸ਼ੀ ਵਿੱਚ ਕੱਟਾਂ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਈਂ ਜੈ ਮਸੀਹ ਕੀ।